ਪ੍ਰਸ਼ਾਸਨ ਨੂੰ, ਸਰਕਾਰ ਨੂੰ ਆਪਾਂ ਗੁਹਾਰ ਲਾਉਂਦੇ ਹਾਂ ਕਿਸ ਤਰ੍ਹਾਂ ਜਿਹੜਾ ਸੈਂਸੋਵਾਲ ਦੇ ਸਰਪੰਚ ਦੇ ਨਾਲ ਤੇ ਹੋਰ ਪੱਤੀ ਦੁਲਚੀ ਵਾਲੇ ਪਾਸੇ ਦੇ ਜਿਹੜੇ ਹੋਰ ਪਿੰਡ ਨੇ, ਨਹੀਂ ਨਾਂ ਪਤਾ ਹੁੰਦੇ ਕਈ ਵਾਰ, ਉਹਨਾਂ ਦੇ ਹਰਸਾ ਵੇਲਾ ਦੇ ਨੌਜਵਾਨ ਲੈ ਕੇ ਆ ਰਹੇ ਜੀ।
ਪਿੰਡ ਦੁਲਚੀ ਪੱਤੀ ਜੋ ਪੂਰੀ ਤਰ੍ਹਾਂ ਸਤਲੁਜ ਦਰਿਆ ਦੇ ਪਾਣੀ ਨਾਲ ਘਿਰਿਆ ਹੋਇਆ ਹੈ, ਉੱਥੋਂ ਦੇ ਨੌਜਵਾਨ ਗੁਰਪ੍ਰੀਤ ਸਿੰਘ ਜੋ ਅਚਾਨਕ ਘਰ ਦੇ ਵਿੱਚ ਗਿਰ ਗਏ, ਜਿਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਰਿਵਾਰਕ ਅਤੇ ਪਿੰਡ ਨਿਵਾਸੀਆਂ ਵੱਲੋਂ ਹੱਥਾਂ ਤੇ ਚੁੱਕ ਕੇ ਕਰੀਬ 1.5 ਕਿਲੋਮੀਟਰ ਪਾਣੀ ਦੇ ਵਿੱਚੋਂ ਇਲਾਜ ਲਈ ਸੈਂਸੋਵਾਲ ਪਹੁੰਚਾਇਆ ਗਿਆ। ਇਸ ਸੰਬੰਧ ਦੇ ਵਿੱਚ ਜਸਵੀਰ ਸਿੰਘ, ਜੋ ਗੁਰਪ੍ਰੀਤ ਸਿੰਘ ਦੇ ਚਾਚਾ ਜੀ ਸਨ, ਉਹਨਾਂ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਪੁੱਤਰ ਅਜਮੇਰ ਸਿੰਘ, ਜਿਨ੍ਹਾਂ ਦੀ ਉਮਰ 34 ਸਾਲ ਦੇ ਕਰੀਬ ਸੀ, ਅੱਜ ਅਚਾਨਕ ਘਰ ਦੇ ਵਿੱਚ ਡਿੱਗ ਗਏ ਅਤੇ ਜਦੋਂ ਉਸ ਨੂੰ ਪਰਿਵਾਰਕ ਮੈਂਬਰਾਂ ਨੇ ਦੇਖਿਆ ਤਾਂ ਉਹ ਬੇਹੋਸ਼ੀ ਦੀ ਹਾਲਤ ਵਿੱਚ ਸੀ ਅਤੇ ਸੂਚਨਾ ਮਿਲਣ ਤੋਂ ਬਾਅਦ ਸਾਰਾ ਪਰਿਵਾਰ ਤੇ ਪਿੰਡ ਵਾਸੀ ਇਕੱਠੇ ਹੋ ਗਏ ਅਤੇ ਉਸ ਨੂੰ ਆਪਣੇ ਹੱਥਾਂ ਤੇ ਚੁੱਕ ਕੇ ਕਰੀਬ 1.5 ਕਿਲੋਮੀਟਰ ਸੈਂਸੋਵਾਲ ਤੱਕ ਪਾਣੀ ਦੇ ਵਿੱਚੋਂ ਲੈ ਕੇ ਬੜੀ ਮੁਸ਼ਕਲ ਨਾਲ ਪੁੱਜੇ ਅਤੇ ਸੈਂਸੋਵਾਲ ਤੋਂ ਉਸ ਨੂੰ ਗੱਡੀ ਦੇ ਵਿੱਚ ਇਲਾਜ ਲਈ ਹਸਪਤਾਲ ਲੈ ਕੇ ਗਏ। ਉਹਨਾਂ ਨੇ ਦੱਸਿਆ ਕਿ ਪਿਛਲੇ 4 ਦਿਨਾਂ ਤੋਂ ਦੁਲਚੀ ਪੱਤੀ ਵੇਲਾ ਸ਼ਿਵ ਸਿੰਘ ਹਰਸਾ ਵੇਲਾ ਪਿੰਡ ਬੁਰੀ ਤਰ੍ਹਾਂ ਪਾਣੀ ਦੇ ਨਾਲ ਘਿਰੇ ਹੋਏ ਹਨ ਅਤੇ 4 ਤੋਂ 5 ਫੁੱਟ ਪਾਣੀ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਲੰਘ ਕੇ ਆਉਣਾ ਪੈਂਦਾ ਹੈ ਅਤੇ ਥਾਂ-ਥਾਂ ਤੋਂ ਸੜਕਾਂ ਟੁੱਟੀਆਂ ਹੋਈਆਂ ਹਨ। ਜਦੋਂ ਇਸ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਭੇਜਿਆ ਤਾਂ 15-20 ਮਿੰਟ ਬਾਅਦ ਇੱਕ ਹੋਰ ਦੁਲਚੀ ਪੱਤੀ ਦਾ ਨੌਜਵਾਨ ਸਤਨਾਮ ਸਿੰਘ ਪੁੱਤਰ ਗੁਰਮੀਤ ਸਿੰਘ ਅਚਾਨਕ ਗਿਰ ਗਿਆ, ਜਿਸ ਦੀ ਪਿੱਠ ਵਿੱਚ ਗੰਭੀਰ ਸੱਟ ਲੱਗੀ, ਜਿਸ ਨੂੰ ਫੇਰ ਉਹਨਾਂ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਮੰਜੇ ਤੇ ਪਾ ਕੇ ਲਗਭਗ 1.5 ਕਿਲੋਮੀਟਰ ਦੂਰ ਗਹਿਰੇ ਪਾਣੀ ਵਿੱਚੋਂ ਹੁੰਦੇ ਹੋਏ ਸੈਂਸੋਵਾਲ ਤੋਂ ਗੱਡੀ ਦੇ ਉੱਤੇ ਬਿਠਾ ਕੇ ਇਲਾਜ ਲਈ ਭੇਜਿਆ। ਇਸ ਸੰਬੰਧ ਦੇ ਵਿੱਚ ਗੁਰਦਿਆਲ ਸਿੰਘ ਸੈਂਸੋਵਾਲ, ਬਾਬਾ ਸੁੱਚਾ ਸਿੰਘ, ਜਸਪਾਲ ਸਿੰਘ ਫੌਜੀ ਆਦਿ ਨੇ ਕਿਹਾ ਕਿ ਪਿਛਲੇ 3-4 ਦਿਨਾਂ ਤੋਂ ਪਾਣੀ ਦੇ ਨਾਲ ਉਹ ਬੁਰੀ ਤਰ੍ਹਾਂ ਘਿਰੇ ਹੋਏ ਹਨ ਅਤੇ ਬਾਕੀ ਪਿੰਡਾਂ ਦੇ ਨਾਲ ਇਹਨਾਂ ਦਾ ਸੰਪਰਕ ਟੁੱਟਿਆ ਹੋਇਆ ਹੈ ਅਤੇ ਸੜਕਾਂ ਤੇ ਕਈ-ਕਈ ਫੁੱਟ ਟੋਏ ਪਏ ਹੋਏ ਹਨ। ਖੇਤਾਂ ਦੇ ਵਿੱਚ 6 ਤੋਂ 7 ਫੁੱਟ ਪਾਣੀ ਚੱਲ ਰਿਹਾ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਪਾਣੀ ਤੇ ਬਚਾਅ ਲਈ ਜੈਕਟਾਂ ਅਤੇ ਕਿਸ਼ਤੀ ਦਾ ਪ੍ਰਬੰਧ ਕੀਤਾ ਜਾਵੇ। ਇਸ ਦੌਰਾਨ ਮੌਕੇ ਤੇ ਪਹੁੰਚੇ ROJANA SHRI ANANDPUR SAHIB ਚੈਨਲ ਦੇ ਰਿਪੋਰਟਰ ਵੱਲੋਂ ਤਸਵੀਰਾਂ ਲਈਆਂ ਗਈਆਂ ਅਤੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਅਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਹਨਾਂ ਦੀ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੱਢਿਆ ਜਾਵੇ।
ਭਾਜੀ, ਠੀਕ ਹੈ ਹੁਣ ਉਹ? ਹੋਇਆ ਕੀ ਸੀ ਇਹਨੂੰ? ਤੁਸੀਂ ਮੋਢਿਆਂ ਤੇ ਚੱਕ ਕੇ ਲੈ ਕੇ, ਕੀ ਹੋਇਆ ਸੀ?
ਬਿਮਾਰ ਹੋ ਗਿਆ ਜੀ।
ਨੌਜਵਾਨ ਲੈ ਕੇ ਆ ਰਹੇ ਸੀ।
ਲਾਈਵ ਤਸਵੀਰਾਂ ਦੁਲਚੀ ਪੱਤੀ ਹਰਸਾ ਬੇਲਾ ਦੇ ਨਜ਼ਦੀਕ ਦੀਆਂ, ਜਿੱਥੇ ਦੇਖ ਸਕਦੇ ਹੋ ਜਿਹੜਾ ਇੱਕ ਨੌਜਵਾਨ ਪਹਿਲਾਂ ਬਿਮਾਰ ਹੋਇਆ ਸੀ, ਇੱਕ ਹੋਰ 22 ਸਾਲਾ ਨੌਜਵਾਨ ਜੋ ਅਚਾਨਕ ਜਿਹੜਾ ਹੈ ਬਿਮਾਰ ਹੋ ਗਿਆ, ਉਸ ਨੂੰ ਜਿਹੜਾ ਇਸ ਸਮੇਂ ਪਿੰਡ ਵਾਸੀ ਭਾਰੀ ਪਾਣੀ ਦੇ ਵਿੱਚ ਜਿਹੜਾ ਹੈ ਲੈ ਕੇ ਆ ਰਹੇ ਹਨ ਉਪਚਾਰ ਦੇ ਲਈ। ਸੋ ਇਹ ਹਨ ਹਾਲਾਤ ਜਿਹੜੇ ਹੈ ਇਸ ਪਾਸੇ ਦੇ। ਪਿੰਡ ਤੁਹਾਡਾ?
ਮੇਰਾ ਗੁਰਦਿਆਲ ਸਿੰਘ ਹੈ ਜੀ ਨਾਮ, ਪਿੰਡ ਸੈਂਸੋਵਾਲ ਹੈ।
ਤੇ ਕਿਸ ਤਰ੍ਹਾਂ ਦੇ ਹਾਲਾਤ ਹੈ ਜੀ ਇਸ ਪਾਸੇ, ਪਿੰਡ ਕਿਹੜੇ ਕਿਹੜੇ ਪੈਂਦੇ ਆ?
ਹਾਲਾਤ ਇੱਦਾਂ ਜੀ, ਸਾਡੇ ਪਿੰਡ ਦਾ ਤਾਂ ਫਿਲਹਾਲ ਰਸਤਾ ਵੀ ਚੱਲਦਾ ਏ। ਜਿਹੜੇ ਅੱਗੇ ਦੋ ਤਿੰਨ ਪਿੰਡ ਹੈ, ਹਰਸਾ ਬੇਲਾ, ਪੱਤੀ ਦੁਲਚੀ, ਸ਼ਿਵ ਸਿੰਘ ਬੇਲਾ, ਉਹਨਾਂ ਦੇ ਰਸਤੇ ਤਕਰੀਬਨ ਦੋਹਾਂ ਪਾਸਿਆਂ ਦੇ ਬਲੋਕ ਹੋ ਗਏ ਵੇ ਆ। ਜੇ ਆਣਾ ਜਾਣਾ ਤਾਂ ਬਹੁਤ ਔਖਾ ਹੁੰਦਾ ਏ। ਜਦੋਂ ਹੁਣ ਦੇਖਿਆ ਕਿ ਬੰਦੇ ਨੂੰ ਅਟੈਕ ਹੋਇਆ ਏ, ਹੁਣ ਉਹਨੂੰ ਕੱਢ ਕੇ ਲੈ ਕੇ ਆਏ ਆ। ਠੀਕ ਹੈ ਜੀ, ਪ੍ਰਸ਼ਾਸਨ ਨੂੰ ਵੀ ਫੋਨ ਕੀਤਾ ਤਾਂ ਉਹਨਾਂ ਨੇ ਵੀ ਚਲੋ ਜਾਨੋ ਅਸੀਂ ਬਾਹਰ ਨਿਕਲੇ ਆ, ਜਾਨੋ ਪ੍ਰਸ਼ਾਸਨ ਪਹੁੰਚ ਗਿਆ, ਉਹ ਨਾਲੇ ਗੱਡੀਆਂ ਲੈ ਕੇ ਫਿਰ ਵਾਪਸ ਚਲੇ ਗਏ। ਕਹਿਣ ਦਾ ਮਤਲਬ 20-25 ਮਿੰਟ 'ਚ, 20 ਕੁ ਮਿੰਟ 'ਚ ਪ੍ਰਸ਼ਾਸਨ ਪਹੁੰਚ ਗਿਆ। ਜਾਨੋ ਅਸੀਂ ਬੰਦਾ ਕੱਢ ਕੇ ਉਹਨਾਂ ਦੇ ਨਾਲ ਭੇਜਤਾ ਹੈਗਾ। ਹੁਣ ਦੇਖੋ ਜੀ ਅੱਗੇ ਕੀ ਬਣਦਾ ਜੀ।
ਤੇ ਜਿਸ ਤਰ੍ਹਾਂ ਦਾ ਪਾਣੀ ਹੁਣ ਛੱਡ ਰਹੇ, ਹੋਰ ਕੀ ਹਾਲਾਤ ਹੋਣਗੇ? ਕੀ ਤੁਸੀਂ ਮੰਗ ਕਰਦੇ ਫੌਰਨ ਤੌਰ ਤੇ ਇੱਥੇ ਜਿਹੜੀ ਕਿਸ਼ਤੀ ਵਗੈਰਾ?
ਦੇਖੋ ਜੀ, ਪੰਜਾਬ ਸਰਕਾਰ ਤੇ ਵੀ ਮੰਗ ਕਰਦੇ ਹਾਂ ਵੀ ਇਹ ਜਿਹੜਾ ਪਾਣੀ ਜਦ ਹਟ ਜਾਊਗਾ ਤਾਂ ਸਾਡੇ ਡੰਗੇ, ਜਿਹੜੇ ਡੰਗੇ ਲਾਏ ਜਾਣ, ਜੋ ਜੋ ਜਿੱਥੇ ਸਾਨੂੰ ਦਿੱਕਤ ਆਉਂਦੀ ਹੈ ਉਹ ਸਾਡੀਆਂ ਠੀਕ ਕੀਤੀਆਂ ਜਾਣ। ਬਾਕੀ ਜਿਹੜਾ ਪਾਣੀ ਹੈ ਇਹਦਾ ਹੀ ਪੰਜਾਬ ਸਰਕਾਰ ਦੇ ਹੱਥ ਵੀ ਕੁਝ ਨਹੀਂ ਹੈ। ਜਿਹੜੀ 60% ਪੰਜਾਬ ਦੀ ਹਿੱਸੇਦਾਰੀ ਤੀ, ਉਹ ਉਹਨੇ ਕੱਢ ਕੇ ਉੱਥੇ ਆਪਣੀ ਦਿੱਲੀ ਨੇ ਫੋਰਸ ਲਾ ਦਿੱਤੀ ਹੈ। ਠੀਕ ਹੈ ਜੀ, ਦਿੱਲੀ ਵਾਲੇ ਕਹੋਗੇ ਉਹਨਾਂ ਨੂੰ ਇੰਨਾ ਪਾਣੀ ਛੱਡੋ, ਇੰਨੇ ਕਿਊਸਕ ਛੱਡੋ, ਉਹ ਨਹੀਂ ਛੱਡਣਾ ਜੀ। ਮੇਰੇ ਹਿਸਾਬ ਨਾਲ ਪੰਜਾਬ ਸਰਕਾਰ ਦਾ ਪਾਣੀ ਛੱਡਣੇ ਵਿੱਚ ਸਾਡੇ ਹਿਸਾਬ ਨਾਲ ਕੋਈ ਲਿੰਕ ਰਿਹਾ ਨਹੀਂ। ਹਾਂ, ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹ ਪਾਣੀ ਉਤਰਨੇ ਦੇ ਬਾਅਦ ਇਹ ਇੱਕ ਤਾਂ ਇਹਦੇ ਖਿਲਾਫ ਸੰਘਰਸ਼ ਕੀਤਾ ਜਾਵੇ, ਆਪਣੀ ਜਿਹੜੀ 60% ਸਾਡੀ ਹਿੱਸੇਦਾਰੀ ਹੈ BBMB ਵਿੱਚ ਉਹ ਬਰਕਰਾਰ ਕੀਤੀ ਜਾਵੇ, ਤਾਂ ਕਿ ਅਸੀਂ ਵੀ, ਸਾਡਾ ਵੀ ਪਤਾ ਹੋਵੇ ਵੀ ਕਦੋਂ ਪਾਣੀ ਛੱਡਣਾ, ਕਦੋਂ ਨਹੀਂ ਛੱਡਣਾ। ਅੰਕੜੇ ਜੇ ਚੈੱਕ ਕਰਨੇ ਤਾਂ 2017 ਵਿੱਚ 1570 ਫੁੱਟ ਪਾਣੀ ਰਿਹਾ, ਉਸ ਟਾਈਮ ਬਾਰਿਸ਼ਾਂ ਘੱਟ ਪਈਆਂ। ਜਾਂ 1570 ਫੁੱਟ ਪਾਣੀ ਨਾਲ ਤੁਸੀਂ ਇੱਕ ਸਾਲ ਟਪਾ ਸਕਦੇ ਆ, ਤਾਂ ਤੁਸੀਂ 1600, 1650 ਤੋਂ ਤੱਕ ਕੀ ਜਾਣ ਦਿੱਤਾ, ਜਾਂ ਤੁਹਾਨੂੰ ਪਤਾ ਵੀ ਡੇਢ ਮਹੀਨੇ ਬਰਸਾਤ ਪਈ ਹੈ। ਸਿਰਫ ਇਸੇ ਕਰਕੇ ਕਿ ਉਹਨਾਂ ਨੂੰ ਪੰਜਾਬ ਦੀ ਫਿਕਰ ਨਹੀਂ ਹੈ। ਅਸੀਂ ਖੁੱਲ੍ਹ ਕੇ ਕਹਿੰਦੇ ਵੀ ਦਿੱਲੀ ਨੂੰ ਪੰਜਾਬ ਦੀ ਕੋਈ ਫਿਕਰ ਨਹੀਂ ਹੈ। ਇਸੇ ਕਰਕੇ ਸਾਨੂੰ ਲੱਗਦਾ ਵੀ ਜਿਹੜੀ ਦਿੱਲੀ ਤੇ ਹਵਾ ਆ ਰਹੀ ਹੈ, ਸਾਡਾ ਉਹਦੇ ਵਿੱਚ ਵੀ ਜ਼ਹਿਰ ਹੋ ਸਕਦਾ। ਸਾਨੂੰ ਤਾਂ ਇੰਨੀ ਤਕਰੀਬਨ ਦਿੱਲੀ ਪਰ ਸ਼ੱਕ ਹੈ ਵੀ ਜਿਹੜੀ ਹਵਾ ਆ ਰਹੀ ਉਹਦੇ ਵਿੱਚ ਵੀ ਜ਼ਹਿਰ ਪਾ ਸਕਦੇ ਆ।
ਪੰਜਾਬ ਸਰਕਾਰ ਦੀ ਕੋਈ ਇਹਦੇ ਵਿੱਚ ਉਹ ਨਹੀਂ ਹੈ। ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਵੀ ਜਦੋਂ ਪਾਣੀ ਘਟ ਜਾਊਗਾ ਤਾਂ ਸਾਡੇ ਡੰਗੇ ਲਾਏ ਜਾਣ, ਜਿੱਥੇ ਜਿੱਥੇ ਸਾਨੂੰ ਨੁਕਸਾਨ ਹੁੰਦਾ ਹੈ ਉਹ ਬਚਾਇਆ ਜਾਵੇ।
ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਭਾਜੀ, ਮੇਰਾ ਨਾਮ ਮਨਦੀਪ ਕੁਮਾਰ ਹੈ, ਪਿੰਡ ਸੈਂਸੋਵਾਲ ਜੀ।
ਤੇ ਕਿਹੜੇ ਕਿਹੜੇ ਪਿੰਡ ਹੈ ਜਿਹੜੇ ਹੁਣ ਬਿਲਕੁਲ ਜਿਹੜੇ ਹੈ ਸੰਪਰਕ ਟੁੱਟ ਚੁੱਕਾ ਹੈ?
ਭਾਜੀ, ਸਾਡਾ ਹਰਸਾ ਬੇਲਾ, ਪੱਤੀ ਦੁਲਚੀ, ਬੇਲਾ ਸਿਵ ਸਿੰਘ ਜੀ, ਠੀਕ ਹੈ ਜੀ। ਇਹ ਸਾਡਾ ਜਿਹੜਾ ਬੇਲਾ ਆਪਣਾ ਹਰਸਾ ਬੇਲਾ ਹੈ ਜੀ, ਪੱਤੀ ਟੇਕ ਸਿੰਘ ਜਿਹੜੀ ਹੈ ਨਾਲ ਹੈ, ਇਹ 2-2.5 ਕਿਲੋਮੀਟਰ ਦੂਰ ਹੈ ਜੀ। ਇਹਨਾਂ ਦਾ ਬਿਲਕੁਲ ਸੰਪਰਕ ਸਾਡੇ ਨਾਲ ਟੁੱਟ ਚੁੱਕਿਆ ਹੈ, ਪਾਣੀ ਦੇ ਚਾਰ ਚੁਫੇਰਾ ਘੇਰੇ ਦੇ ਵਿੱਚ ਹੈ ਜੀ।
ਤੇ ਜਿਹੜਾ ਨੌਜਵਾਨ ਹੁਣ ਬਿਮਾਰ ਹੋਇਆ ਸੀ, ਕਿਹੜੇ ਪਿੰਡ ਦਾ ਸੀ?
ਇਹ ਭਾਜੀ ਆਪਣਾ ਪੱਤੀ ਟੇਕ ਸਿੰਘ ਹਰਸੇ ਬੇਲੇ ਦਾ ਸੀ।
ਕਿੰਨੇ ਕੁ ਪਾਣੀ ਕਿੰਨਾ ਕੁ ਹੈ ਇਸ ਪਾਸੇ?
ਭਾਜੀ, ਉਸ ਪਾਸੇ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ, ਉੱਥੇ ਵਿੱਚ ਲੱਕ ਲੱਕ ਵੀ ਹੈਗਾ, ਵਿੱਚ ਗਲ ਗਲ ਵੀ ਪਾਣੀ ਹੈਗਾ। ਕਿਤੇ ਸਾਈਡ ਤੇ ਰਸਤੇ ਦੇ ਵਿੱਚ ਜਿੱਦਾਂ ਜਿੱਦਾਂ ਸੋਲੂਸ਼ਨ ਮਿਲਿਆ, ਉਸ ਹਿਸਾਬ ਨਾਲ ਆਪਾਂ ਲੈ ਕੇ ਆ ਗਏ ਜੀ ਉਹਨੂੰ।
ਤੇ ਜੇ ਹਰਸਾ ਬੇਲਾ ਦੀ ਗੱਲ ਕਰੀਏ, ਜਿਹੜਾ ਗੁਰਦੁਆਰਾ ਸਾਹਿਬ ਨੂੰ ਪਿਛਲੇ ਵਾਰ ਵੀ ਨੁਕਸਾਨ ਪੁੱਜਿਆ ਸੀ, ਉਸ ਪਾਸੇ ਆਵਾਜਾਈ ਹੈਗੀ ਕਿ?
ਨਹੀਂ ਜੀ, ਨਹੀਂ ਜੀ, ਉਹਨਾਂ ਦਾ ਤਾਂ ਬਸ ਘਰਾਂ ਘਰਾਂ ਹੀ ਰਹਿ ਗਏ ਬਸ ਜੀ। ਉਹਨਾਂ ਦਾ ਕੋਈ ਸੋਲੂਸ਼ਨ ਨਹੀਂ ਹੈ, ਕਿਤੇ ਪਾਸੇ ਨਿਕਲਣੇ ਦਾ ਕੋਈ ਨਹੀਂ ਹੈ ਜੀ।
ਜੇ ਪਾਣੀ ਵੱਧਦਾ, ਜਿਹੜੇ ਹਾਲਾਤ ਹੋਰ ਬਦਤਰ ਹੋ ਸਕਦੇ ਆ ਨਾ ਜੀ?
ਹਾਂਜੀ, ਹਾਂਜੀ, ਵੱਧ ਸਕਦਾ ਜੀ। ਕਹਿ ਰਹੇ ਜੀ ਪਾਣੀ ਅੱਜ ਵੀ ਛੱਡ ਰਹੇ ਹੋ, ਦੱਸ ਰਹੇ ਜੀ। ਬਾਕੀ ਆ ਸਾਡਾ ਗੁਰਦੁਆਰਾ ਸਾਹਿਬ ਹੈ ਜੀ ਸੈਂਸੋਵਾਲ ਦੇ ਕੋਲ, ਸਿਰਫ ਐਵੇਂ 10 ਕੁ ਕਰਮਾਂ ਰਹਿ ਗਈਆਂ ਜੀ ਢਾਹ ਲੱਗਣ ਤੋਂ। ਅਸੀਂ ਨੌਜਵਾਨਾਂ ਨਾਲ, ਮੁੰਡਿਆਂ ਨਾਲ ਰਲ ਕੇ ਤੁਹਾਡੇ ਸਾਹਮਣੇ ਜੋ ਸੋਲੂਸ਼ਨ ਕੀਤਾ ਸੀ ਆਪ ਕੀਤਾ। ਸਾਡੇ ਕੋਲ ਕੱਲ੍ਹ ਐਸਡੀਐਮ ਸਾਹਿਬ ਆਏ ਸੀ, ਸਾਨੂੰ ਕਹਿ ਰਹੇ ਸੀ ਵੀ ਤੁਹਾਡਾ ਢਾਹ ਦਾ ਹੱਲ ਕਰਦੇ ਆ, ਵੀ ਤੁਹਾਡੇ ਕੋਲ 2-2.5 ਘੰਟੇ ਦੇ ਵਿੱਚ ਆਪਾਂ ਟਿੱਪਰ ਭੇਜਾਂਗੇ ਜੀ। ਕੱਲ੍ਹ 4 ਵਜੇ ਸਾਨੂੰ ਕਹਿ ਗਏ ਜੀ, ਕੋਈ ਨਹੀਂ ਸਾਡੇ ਕੋਲ ਆਇਆ ਜੀ। ਉਹ ਤੋਂ ਬਾਅਦ ਦੇਖੋ ਅਸੀਂ ਆਪਣਾ ਪੱਥਰ ਲਿਆਂਦੇ ਕਿਤੇ ਖੇਤਾਂ 'ਚ ਪੱਟ ਪੁੱਟ ਕੇ, ਕੋਈ ਸੈਲ ਜਿੱਦਾਂ ਵੀ ਹੈਗਾ, ਉਹਦੇ ਨਾਲ ਆਹ ਢਾਹ ਰੋਕੀ ਜੀ। ਨਾ ਕੋਈ ਆਇਆ ਸਾਡੇ ਕੋਲ, ਨਾ ਵਾਸਤਾ ਜੀ।
ਕਿਤੇ ਕਿਸ਼ਤੀ ਕੁਸ਼ਤੀ ਦਾ ਪ੍ਰਬੰਧ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ?
ਭਾਜੀ, ਕੁਛ ਨਹੀਂ, ਕੁਛ ਨਹੀਂ। ਕਿਸ਼ਤੀ ਅਸੀਂ ਲੈ ਕੇ ਆਏ ਸੀ ਜੀ ਜ਼ਰੂਰ। ਉਹ ਤਾਂ ਸਾਨੂੰ ਅਸੀਂ ਪਹਿਲਾਂ ਲੈ ਕੇ ਆਏ ਨੰਗਲੋਂ, ਦੂਏ ਦਿਨ ਸਾਨੂੰ ਕਹਿ ਦਿੱਤਾ ਜੀ, ਉਹ ਕਹਿੰਦੇ ਵੀ ਕਿਸ਼ਤੀ ਦੇ ਦਿਓ ਇਹਨਾਂ ਨੂੰ ਵੀ। ਉਹ ਸਾਡੇ ਤੋਂ ਲੈ ਗਏ ਜੀ ਬੇਲੇ ਦੇ ਕੋਈ ਬੰਦੇ ਤੋਂ ਨਾਲ ਹੋਣੇ ਇਹਨਾਂ ਦੇ ਮੁਲਾਜ਼ਮ ਤੇ ਕੋਈ ਸਰਕਾਰੀ, ਉਹ ਜੋ ਇਹਨਾਂ ਦੇ ਲੱਗੇ ਹੋਏ BBMB ਚ, ਉਹ ਲੈ ਗਏ ਜੀ ਕਿਸ਼ਤੀ ਸਾਡੇ ਤੋਂ। ਹਾਂਜੀ, ਹਾਂਜੀ।
ਅੱਛਾ ਜੀ, ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਆ ਗਏ। ਹਾਂ ਜੀ। ਉਧਰ ਦੂਜੇ ਪਾਸੇ ਹਾਲਾਤ ਕਿਹੋ ਜਿਹੇ ਆ ਜੀ?
ਉਧਰ ਤਾਂ ਬਹੁਤ ਖਰਾਬ ਹੈ ਜੀ।
ਕਿੰਨਾ ਕੁ ਪਾਣੀ ਹੈ ਜੀ?
ਪਾਣੀ ਦਾ ਲੇਖਾ ਕੋਈ ਨਹੀਂ।
ਅੱਛਾ ਜੀ।
ਬਹੁਤ ਲੇਖਾ, ਪਾਣੀ ਸਾਰਾ ਭੰਗਾਲੀ ਵਗਣ ਪੈ ਗਿਆ, ਖੇਤ ਹੜ੍ਹ ਗਏ ਸਾਰੇ ਲੋਕਾਂ ਦੇ।
ਅੱਛਾ ਜੀ।
ਸਾਡੇ ਘਰਾਂ ਦਾ ਕੋਈ ਪਾਣੀ ਫਿਰਦਾ।
ਉੱਦਾਂ ਠੀਕ ਹੈ ਜੀ, ਬਾਕੀ ਕੋਈ ਨੁਕਸਾਨ ਤਾਂ ਨਹੀਂ ਹੈ ਘਰਦਿਆਂ ਦਾ ਬਹੁਤਾ?
ਕੋਈ ਘਰ ਦਾ ਨੁਕਸਾਨ ਨਹੀਂ ਹੈ।
ਪਾਣੀ ਕਹਿੰਦੇ ਸ਼ਾਇਦ ਹੋਰ ਵਧੂਗਾ, ਕਿਉਂਕਿ 80 ਤੋਂ 85 ਹਜ਼ਾਰ ਕਿਊਸਿਕ ਹੋ ਜਾਣਾ ਜੀ। ਭਾਖੜੇ ਦਾ 1 ਫੁੱਟ ਰਹਿ ਗਿਆ ਜੀ ਸਿਰਫ।
ਅੱਛਾ ਜੀ।
ਹਾਂ ਜੀ।
ਇਹ ਜਿਹੜਾ ਮੁੰਡਾ ਸੀ, ਕੀ ਨਾਂ ਸੀ, ਕਿਹੜੇ ਪਿੰਡ ਦਾ ਇਹ?
ਇਹ ਬੱਗੀ ਹੈ ਜੀ, ਨਾਂ ਤਾਂ ਕੁਛ ਹੋਰ ਹੈ, ਨਾਂ ਬੱਗੀ ਸਾਧੂ।
ਕਿਹੜੇ ਪਿੰਡ ਦਾ?
ਇਹ ਹਰਸੇ ਬੇਲੇ ਜੋ ਪੱਤੀ ਦੁਲਚੀ।
ਕਿੰਨੀ ਕੁ ਉਮਰ ਸੀ?
ਉਮਰ ਹੋਣੀ ਹੈ ਜੀ 40 40 ਦੇ ਲਗਭਗ ਹੋਣੀ ਹੈ।
40 ਦੇ ਲਗਭਗ ਹੈਗੀ।
ਠੀਕ ਹੈ। ਇਹ ਹੁਣੇ ਕੀ ਬਿਮਾਰ ਕਿਵੇਂ, ਅਟੈਕ ਹੋ ਗਿਆ ਕੋਈ?
ਹਾਂ ਜੀ, ਪਤਾ ਨਹੀਂ ਅਟੈਕ ਹੋਇਆ, ਕਿਆ ਹੋਇਆ।
ਠੀਕ, ਠੀਕ। ਹਾਂਜੀ।
ਹੁਣ ਸਾਡਾ ਪਿੰਡ ਸੈਂਸੋਵਾਲ ਵੀ ਚਲੋ ਪਾਣੀ ਦੀ ਮਾਰ ਹੇਠ ਆਇਆ ਵਾ, ਪਰ ਇਹ ਵੀ ਸਾਨੂੰ ਰਸਤਾ ਹੈਗਾ ਲੰਘਣ ਨੂੰ, ਜੇ ਆਵਾਜਾਈ ਸਾਡੀ ਹੈਗੀ ਆ ਤਾਂ ਠੀਕ ਹੈ, ਪਰ ਕੰਮ ਤਾਂ ਇੱਥੇ ਹੀ ਔਖਾ, ਜ਼ਮੀਨਾਂ ਜ਼ਮੂਨਾਂ ਦਾ ਕੰਮ ਖਰਾਬ ਹੈ। ਹਾਂ ਜੀ, ਹੁਣ ਆਹ ਗੁਰਦੁਆਰਾ ਸਾਹਿਬ ਲੱਗਦਾ ਨਾਲ ਹੀ, ਨਾਲੇ ਮੇਰਾ ਘਰ ਵੀ ਹੈਗਾ। ਆਹ ਗੁਰਦੁਆਰਾ ਸਾਹਿਬ ਨੂੰ ਢਾਹ ਲੱਗੀ ਵੀ।
ਇਹ ਕੁਦਰਤੀ ਹੜ੍ਹ ਦੇ ਹਾਲਾਤ ਨਹੀਂ ਹੈ, ਇਹਨਾਂ ਨੂੰ ਆਪਾਂ ਕੁਦਰਤ ਦੀ ਕਰੋਪੀ ਨਾ ਮੰਨੀਏ। ਇਹ ਸਾਡੀਆਂ ਸਰਕਾਰਾਂ ਭਾਵੇਂ ਨਵੀਆਂ ਭਾਵੇਂ ਪੁਰਾਣੀਆਂ ਜਾਂ ਸੈਂਟਰ ਦੀ ਸਰਕਾਰ ਹੈ, ਸੈਂਟਰ ਦੀ ਸਰਕਾਰ ਨੇ BBMB board ਦੇ ਉੱਤੇ ਜਿਹੜਾ ਕਬਜ਼ਾ ਕੀਤਾ, ਉਹ ਇਸੇ ਕਰਕੇ ਪੰਜਾਬ ਨੂੰ ਡੋਬਣ ਕਰਕੇ, ਪੰਜਾਬ ਨੂੰ ਮਾਰਨ ਕਰਕੇ ਕਬਜ਼ਾ ਕੀਤਾ ਹੈ ਕਿ ਸਮੇਂ ਤੇ ਜਦੋਂ ਬਰਸਾਤਾਂ ਦਾ ਸਮਾਂ ਹੋਵੇ ਤੇ ਅਸੀਂ ਜਿਹੜੇ ਫਲੱਡ ਗੇਟ ਆ ਖੋਲ੍ਹ ਦਈਏ, ਪੰਜਾਬ ਹੈ ਜਿਹੜਾ ਡੁੱਬ ਜਾਵੇ। ਆਹ ਤਰਸਯੋਗ ਹਾਲਤ ਬਣੀ ਹੋਈ ਹੈ। ਆਹ ਮੁੰਡੇ ਨੂੰ ਅਟੈਕ ਆ ਗਿਆ ਪੱਟੀ ਦੁਲਚੀ ਹਰਸਾ ਬੇਲਾ ਤੋਂ, ਉੱਥੋਂ ਚੱਕ ਕੇ ਮੋਢਿਆਂ ਤੋਂ ਲੈ ਕੇ ਆਏ ਜਵਾਨ ਆ, ਪਾਣੀ ਲੱਕ ਲੱਕ ਪਾਣੀ ਦੇ ਵਿੱਚੋਂ ਲੰਘਿਆ ਲੈ ਕੇ। ਇਹ ਹਾਲਾਤ ਕਿਉਂ ਬਣੇ ਆ? ਇਹ ਸਰਕਾਰ ਦੀਆਂ ਨਲਾਇਕੀਆਂ ਕਰਕੇ ਬਣੇ ਆ। ਸਰਕਾਰਾਂ ਨੂੰ ਪਹਿਲਾਂ ਇਹਨਾਂ ਪਿੰਡਾਂ ਦੇ ਵਿੱਚ ਜਾਇਜ਼ਾ ਲੈ ਕੇ ਜਿੱਥੋਂ ਜਿੱਥੋਂ ਸੜਕਾਂ ਜਾਂਦੀਆਂ ਉਹਨਾਂ ਨੂੰ ਉੱਚੀਆਂ ਕਰਕੇ ਉਹਨਾਂ ਦੇ ਪੁਲ ਬਣਾ ਦਿੱਤੇ ਜਾਣ, ਤਾਂ ਕਿ ਇਹਨਾਂ ਨੂੰ ਲੋਕਾਂ ਨੂੰ ਇਹ ਟਾਪੂ ਵਰਗਾ ਅਹਿਸਾਸ ਨਾ ਹੋਵੇ। ਇਹ ਨੰਗਲ ਜਾਂ ਅਨੰਦਪੁਰ ਸਾਹਿਬ ਜਾਂ ਨੂਰਪੁਰ।
ਪੱਤੀ ਦੁਲਚੀ ਹਰਸਾ ਬੇਲਾ ਪਿੰਡ ਹੈ।
ਕੀ ਹਾਲਾਤ ਹਨ? ਕਿਉਂਕਿ ਪਾਣੀ
ਬਹੁਤ ਮਾੜੇ ਹਾਲਾਤ ਹੈ ਜੀ।
ਕਨੈਕਟੀਵਿਟੀ ਕਿੱਦਾਂ ਜੀ?
ਰਸਤੇ ਵੀ ਸਾਰੇ ਟੁੱਟੇ ਹੋਏ ਆ, ਨਾ ਕੋਈ ਜੈਕਟਾਂ ਪਹੁੰਚਾਈਆਂ ਕਿਸੇ ਨੇ, ਨਾ ਕੋਈ ਆਇਆ ਸਾਡੇ ਪਿੰਡ।
ਕਿਸ਼ਤੀ ਆਈ ਸੀ, ਉਹ ਵੀ ਚੱਕ ਕੇ ਲੈ ਗਏ ਜੀ।
ਦੋ ਬੰਦੇ ਚੱਕ ਕੇ ਭਜਾਏ ਬਿਮਾਰ ਤੇ ਇੱਕ ਤੇ ਸੱਟ ਲੱਗ ਗਈ ਸੀ।
ਕਿਸ਼ਤੀ ਆਈ ਸਾਡੇ ਪਿੰਡ ਤੋਂ ਜੀ, ਉਹ ਵੀ ਵਾਪਸ ਲੈ ਗਈ ਸਰਕਾਰ।
ਮੰਗ ਕੀ ਕਰਦੇ ਹੁਣ ਵੀ ਕਿਸ਼ਤੀ ਦੀ ਜਾਂ?
ਮੰਗ ਸਾਨੂੰ ਕੋਈ ਰਾਹਤ ਪਹੁੰਚਾਵੇ, ਕੋਈ ਕਿਸ਼ਤੀ ਆ ਜਾਵੇ, ਕੋਈ ਜੈਕਟਾਂ ਆ ਜਾਵੇ ਸਾਨੂੰ ਜੀ, ਫਿਰ ਅਸੀਂ ਮਾੜਾ ਮੋਟਾ ਕਿਸੇ ਨੂੰ ਰੈਸਕਿਊ ਕਰ ਸਕਦੇ ਉੱਥੇ ਤੇ।
ਬਾਹਰ ਤੇ ਆ ਕੇ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ। ਬਾਹਰ ਤੇ ਆ ਕੇ ਵੀਡੀਓ ਬਣਾ ਬਣਾ ਕੇ ਪਾਈ ਜਾਂਦੇ ਵੀ ਅਸੀਂ ਪੁੱਜ ਗਏ, ਕੋਈ ਨਹੀਂ ਪੁੱਜਦਾ ਹੈਗਾ। ਸਿੱਧੀ ਗੱਲ ਹੈ, ਇੱਥੇ ਤੇ ਭੌਂਕੀ ਜਾਂਦੇ ਬਾਹਰ ਆ ਕੇ।
ਤੁਹਾਡੇ ਤੱਕ ਕੋਈ ਨਹੀਂ ਪੁੱਜਿਆ?
ਕੋਈ ਵੀ ਨਹੀਂ ਪੁੱਜਿਆ ਹੈਗਾ। ਕਹਿ ਦੇਵੇ ਜਿਹੜਾ ਪੁੱਜਿਆ। ਤਿੰਨ ਪਿੰਡਾਂ 'ਚ ਨਹੀਂ ਪੁੱਜਿਆ ਨਾ, ਬੇਲਾ ਸ਼ੇਰ ਸਿੰਘ, ਹਰਸਾ ਬੇਲਾ, ਪੱਤੀ ਦੁਲਚੀ। ਨਹੀਂ ਪੁੱਛ ਲਿਆ ਕੋਈ ਪੁੱਜਿਆ।
ਕੱਲ੍ਹ ਘੰਟੇ ਬਾਅਦ ਉਹਦੀ ਵੀਡੀਓ, ਮਤਲਬ ਵੀਡੀਓ ਬਣਾਈ, ਸਾਨੂੰ ਪਤਾ ਨਹੀਂ ਆਈ ਹੈ, ਦੱਸਣੇ ਵਾਸਤੇ ਆਈ ਦੀ। ਉਹ ਚੱਕ ਕੇ ਲੈ ਗਏ। ਦੱਸੋ ਇੱਥੇ ਕਿਹੜਾ ਪਾਣੀ ਘਟ ਗਿਆ ਜਿਹੜਾ ਇਹ ਚੱਕ ਲੈ ਕਿਸ਼ਤੀ ਵੀ। ਹੁਣ ਅਸੀਂ ਮੁੰਡੇ ਚੱਕ ਲਿਆਏ ਮੋਢਿਆਂ ਪਰ, ਇਹਦੇ ਮੋਢਿਆਂ ਦਾ ਹਾਲ ਦੇਖੋ ਜ਼ਿਆਦਾ, ਵਿੱਚ ਸਾਰਾ ਲਾਲੀ ਆ ਗਿਆ, ਖੂਨ ਨਿਕਲ ਗਿਆ ਇਹਨਾਂ ਦਾ। ਪਰ ਕਿਸ਼ਤੀ ਨੂੰ ਬੇਨਤੀ ਹੈ, ਕਮ ਸੇ ਕਮ ਕਿਸ਼ਤੀਆਂ ਨਾਲੇ ਜੈਕਟਾਂ ਤਾਂ ਪਹੁੰਚਾ ਸਕਦੇ ਸਾਡੇ ਤੱਕ। ਉਹ ਵੀ ਜੇ ਨਹੀਂ ਪਹੁੰਚਾ ਸਕਦੇ ਤਾਂ ਖਾਲਸਾ ਰਾਜ ਸਾਨੂੰ ਦੇ ਦਿਓ ਔਰ ਤੁਸੀਂ ਇੱਥੇ ਝਾੜੂ ਪੋਚਾ ਚੱਕ ਕੇ ਚੱਲ ਦਿਓ, ਇੱਥੇ ਦਫਾ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨ ਵਾਰੀ ਹੋ ਰਿਹਾ, 19 ਵਿੱਚ ਵੀ, ਦੂਆ 23 ਚ, ਆਹ ਹੁਣ 25 ਵਿੱਚ ਹੈ ਜੀ।
ਆਹ ਬੰਦੇ ਨੂੰ ਹਾਰਟ ਅਟੈਕ ਕਹਿੰਦੇ ਹੋ ਗਿਆ।
ਹਾਂਜੀ, ਹਾਂਜੀ। ਇਹ ਤਾਂ ਰਸਤਾ ਜੀ ਬਿਲਕੁਲ ਤਿੰਨ ਚਾਰ ਜਗ੍ਹਾ ਟੁੱਟ ਚੁੱਕਿਆ ਵਾ। ਹਾਂਜੀ, ਇਹ ਤਾਂ ਹੁਣ ਜੇ ਪੂਰੀ ਵਾਲੀ ਕੋਈ ਬਣੀ ਹੁੰਦੀ ਰਸਤਾ ਤਾਂ ਠੀਕ ਹੋਣਾ ਤਾ। ਤਾਂ ਬੰਦੇ ਦਾ ਹੁਣ ਤੇ ਜਿੰਨੇ ਟਾਈਮ ਨੂੰ ਇੱਥੇ ਪੁੱਜਿਆ, ਇੰਨੇ ਟਾਈਮ ਨੂੰ PGI ਪਹੁੰਚ ਜਾਣਾ ਤਾ।
ਕਿੰਨੇ ਕਿੰਨੇ ਕਹਿੰਦਾ ਗਲ ਗਲ ਪਾਣੀ ਸੀਗਾ ਉੱਥੇ।
ਹਾਂਜੀ, ਉੱਥੇ ਪਾਣੀ ਜ਼ਿਆਦਾ ਜੀ, ਦੋ ਤਿੰਨ ਜਗ੍ਹਾ ਪਾਣੀ ਬਹੁਤ ਜ਼ਿਆਦਾ ਜੀ ਅੱਗੇ। ਇੱਥੇ ਵੀ ਪਾਣੀ ਤੁਹਾਡੇ ਸਾਹਮਣੇ ਦੇਖੋ ਕਿੱਦਾਂ ਛੱਲਾਂ ਮਾਰਿਆ ਕਰਦਾ। ਹਾਂਜੀ, ਔਖਾ ਹੀ ਹੈ ਜੀ ਇੱਥੇ।
ਕੀ ਕਹਿਣਾ ਚਾਹੁੰਦੇ ਜੀ ਸਮੇਂ ਦੀ ਸਰਕਾਰਾਂ ਨੂੰ?
ਸਮੇਂ ਦੀਆਂ ਸਰਕਾਰਾਂ ਨੂੰ ਭਾਈ ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੂੰ ਪਤਾ, ਜਿਹੜੀ ਸੈਂਟਰ ਸਰਕਾਰ ਹੈ ਉਹ ਪੰਜਾਬ ਨਾਲ ਸਲੂਕ ਕਿਹੜਾ ਕਰਦੀ। ਹੁਣ ਅਫਗਾਨਿਸਤਾਨ ਦਾ ਤਾਂ ਬਾਬਾ ਜੀ ਨੇ ਕਿਹਾ ਵੀ ਉੱਥੇ ਸਮੱਗਰੀ ਭੇਜਤੀ, ਸਾਡੇ ਬਾਰੇ ਕੋਈ ਬਿਆਨ ਨਹੀਂ ਦਿੱਤਾ। ਜਾਂ ਤਾਂ ਸਾਡਾ ਦੇਸ਼ ਹੀ ਅਲੱਗ ਕਰ ਦੇਣ, ਜੇ ਸੈਂਟਰ ਸਾਡੇ ਤੋਂ ਇੰਨੀ ਨਫ਼ਰਤ ਕਰਦੀ। ਨਹੀਂ ਤਾਂ ਬਾਈ ਸਾਨੂੰ ਅਪਣਾ ਲੈਣਾ ਆਪਣਾ, ਆਪਣੇ ਸਾਹਮਣੇ ਸਾਡੇ ਨਾਲ ਵੀ ਫਿਰ ਰਹਿਣ ਉੱਦਾਂ।
ਸਾਡੇ ਨਾਲ
ਠੀਕ ਆ, ਵਧੀਆ ਸਲੂਕ ਕਰਨ ਸਾਡੇ ਨਾਲ ਵੀ ਫਿਰ। ਹੁਣ ਦੇਖੋ ਪਾਣੀ ਆਇਆ ਸਾਡੇ, ਹੁਣ ਸਾਡੋਂ ਉੱਥੇ ਜਮ੍ਹਾਂ ਕਰ ਲੈਂਦੇ ਜੀ, ਤੇ ਥੋੜ੍ਹਾ ਥੋੜ੍ਹਾ ਛੱਡੀ ਜਾਣ ਪਾਣੀ, ਤਾਂ ਇੰਨਾ ਜੀ ਆਹ ਚੀਜ਼ ਹੋਵੇ ਨਾ।
ਕਿਹੜੇ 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 ਪਿੰਡ ਜੁੜੇ ਹੋਏ ਇੱਥੇ?
ਤਾਂ ਦਰਿਆਵਾਂ 'ਚ ਪਾਣੀ ਜਾਵੇ। ਇਹ ਭਾਜੀ ਬੇਲਾ ਜੀ, ਇੱਥੇ ਪੱਤੀ ਦੁਲਚੀ, ਬੇਲਾ ਹਰਸਾ,
ਹਾਂਜੀ, ਦੋ ਤਿੰਨ ਪੱਤੀਆਂ ਜੀ ਇਹ ਬੇਲੇ ਦੀ, ਆਸੇ ਬੇਲੇ ਦੀਆਂ। ਇਹ ਦੋ ਤਿੰਨ ਪੱਤੀਆਂ ਦਾ ਇੱਕ ਦੂਜੇ ਨਾਲ ਸੰਪਰਕ ਟੁੱਟਿਆ ਪਿਆ ਜੀ। ਪੂਰਾ ਤਿੰਨਾਂ ਬੇਲਿਆਂ ਦਾ ਸਾਰੇ ਪਿੰਡ।
ਇਹ ਤਾਂ ਹੀ ਹਾਲਾਤ ਬਣੇ, ਉਹ ਬੰਦੇ ਨੂੰ ਹਾਰਟ ਅਟੈਕ ਹੋ ਗਿਆ। ਉਹ ਕੌਣ ਉਹਦੀ ਰਾਖੀ, ਚੌਕੀ ਕਿਸ ਤਰ੍ਹਾਂ ਰਾਖੀ ਹੋਊਗੀ ਉਹਦੀ?
ਇਹ ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਬਣਦੀ ਹੈ, ਪਰ ਇਸ ਜ਼ਿੰਮੇਵਾਰੀ ਤੋਂ ਸਰਕਾਰਾਂ ਭੱਜਦੀਆਂ। ਕਿਉਂ ਇਹ ਸਮਾਜ ਤੇ ਸਾਡੇ ਲੋਕਾਂ ਦੀ ਜ਼ਿੰਮੇਵਾਰੀ ਬਣ ਗਈ। ਹੁਣ ਤੁਸੀਂ ਸਾਰੇ ਪੰਜਾਬ ਦੇ ਜਿਹੜੇ ਹਾਲਾਤ ਹੈ, ਉਹ ਤੁਸੀਂ ਵੇਖ ਰਹੇ ਹੋ ਕਿ ਪੰਜਾਬੀਆਂ ਦੇ ਨਾਲ ਪੰਜਾਬੀ ਹੀ ਖੜ੍ਹੇ ਨੇ। ਕਿਤੇ ਕੋਈ ਸਰਕਾਰ ਦਾ ਬਿਆਨ ਨਹੀਂ, ਕਿਤੇ ਕੋਈ ਸਰਕਾਰ ਨਹੀਂ ਖਲੋਤੀ। ਤੇ ਅੱਜ ਤੱਕ ਬੀਜੇਪੀ ਸਰਕਾਰ ਦੇ ਕਿਸੇ ਲੀਡਰ ਦਾ ਕੋਈ ਬਿਆਨ ਨਹੀਂ ਹੜ੍ਹਾਂ ਬਾਰੇ, ਪੰਜਾਬ ਬਾਰੇ ਆਏ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਜਾ ਰਿਹਾ ਹੈ, ਜੇ ਇਹੋ ਜਿਹਾ ਸਲੂਕ ਕਰਨਾ, ਜੇ ਭਾਰਤ ਦਾ ਹਿੱਸਾ ਹੀ ਨਹੀਂ ਮੰਨਣਾ ਪੰਜਾਬ ਨੂੰ, ਤੇ ਇਹਨੂੰ ਪਾਸੇ ਕਰ ਦਿਓ, ਵੱਖ ਕਰ ਦਿਓ। ਜੇ ਤੁਸੀਂ ਇਹਨੂੰ ਹਿੱਸਾ ਮੰਨਦੇ ਹੋ ਤਾਂ ਪੰਜਾਬ ਦੀ ਸਾਰ ਲਓ। ਅਫਗਾਨਿਸਤਾਨ ਸਾਡੇ ਤੋਂ ਕਿੰਨੀ ਦੂਰ ਹੈ। ਅਫਗਾਨਿਸਤਾਨ ਵਾਸਤੇ, ਭੂਚਾਲ ਦੇ ਵਾਸਤੇ ਉੱਥੇ ਜਿੰਨੇ ਵੀ ਨੁਕਸਾਨ ਹੋਇਆ, ਉਹ ਭਰਨ ਵਾਸਤੇ ਮੋਦੀ ਸਾਹਿਬ ਕਹਿ ਰਹੇ ਹੈ ਕਿ ਅਸੀਂ ਹਰ ਤਰ੍ਹਾਂ ਦੀ ਸੰਭਵ ਮਦਦ ਕਰਾਂਗੇ, ਲੇਕਿਨ ਪੰਜਾਬ ਭਾਰਤ ਦਾ ਹਿੱਸਾ ਹੈ, ਉਹਨੂੰ ਇਹ ਮੰਨਣ ਨੂੰ ਤਿਆਰ ਨਹੀਂ। ਉਹਦੇ ਲਈ ਕੋਈ ਰਾਹਤ ਸਮੱਗਰੀ ਨਹੀਂ ਸੈਂਟਰ ਸਰਕਾਰ ਵੱਲੋਂ, ਨਾ ਪੰਜਾਬ ਸਰਕਾਰ ਵੱਲੋਂ ਹਾਲੇ ਤੱਕ ਆਈ।